ਕਿ ਜੇਕਰ ਸਰਕਾਰ ਇੱਧਰ ਸਵੱਲੀ ਨਜ਼ਰ ਮਾਰੇ, ਬਹੁਤ ਕੁਝ ਇੱਥੋਂ ਲੱਭਿਆ ਜਾ ਸਕਦਾ ਹੈ। ਪਰ ਇਸ ਟਾਈਮ ਜਿਵੇਂ ਵਿਚਾਰਾ ਆਪਣੀ ਹੋਣੀ ਤੇ ਰੋ ਰਿਹਾ, ਜੋ ਹਾਲਤ ਹੈ, ਜਦੋਂ ਕਿ ਇੱਥੇ ਸਟੀਲ ਦੇ ਵੱਡੇ ਵੱਡੇ ਗਾਡਰ ਪਾ ਕੇ ਇਹਨਾਂ ਇਮਾਰਤਾਂ ਨੂੰ ਦੁਬਾਰੇ ਮੁੜ ਸੁਰਜੀਤ ਕੀਤਾ ਜਾ ਸਕਦਾ ਹੈ, ਕੋਈ ਖਾਸ ਗੱਲ ਨਹੀਂ ਸਰਕਾਰਾਂ ਵਾਸਤੇ। ਤੇ ਆਹ ਵੇਖੋ ਪਿੱਪਲਾਂ ਦੀਆਂ ਜੜ੍ਹਾਂ, ਕੀ ਕੁਛ ਹੋ ਰਿਹਾ। ਆਹ ਇੱਕ ਇੱਧਰ ਖੂਹ ਹੈ ਜੀ। ਹੋਰ ਜਿਸ ਤਰ੍ਹਾਂ ਇਹਨਾਂ ਨੂੰ ਕਿਲ੍ਹੇ ਨੂੰ ਠੰਡਾ ਰੱਖਣ ਦਾ ਇੰਤਜ਼ਾਮ ਹੈ। ਇੱਥੋਂ ਹੀ ਅੰਦਰੋਂ ਪਾਣੀ ਭਰ ਲਿਆਂਦਾ ਸੀ। ਤੇ ਆਹ ਕੰਧਾਂ ਉੱਪਰ ਦੇਖੋ ਹਾਲਾਤ ਕਿਲ੍ਹੇ ਦੇ। ਅੱਜ ਜੇ ਕੋਈ ਇਹਨੂੰ ਵਿਦੇਸ਼ਾਂ ਦੇ ਖਾਸ ਕਰਕੇ ਲੋਕ, ਖਾਸ ਕਰਕੇ ਅੰਗਰੇਜ਼ ਕੌਮ ਜਦੋਂ ਉਹ ਵੇਖੇਗੀ, ਉਹ ਜ਼ਰੂਰ ਸੋਚਣਗੇ ਵੀ ਪੰਜਾਬੀ ਜਾਂ ਪੰਜਾਬ ਵਾਲੇ ਗੱਲਾਂ ਬਹੁਤ ਕਰਦੇ ਨੇ, ਪਰ ਇਹ ਕਿੰਨੇ ਕੁ ਸੁਹਿਰਦ ਨੇ ਆਪਣੇ ਵਿਰਸੇ ਨੂੰ ਸੰਭਾਲਣ ਵਾਸਤੇ। ਉਹ ਆਹ ਤਸਵੀਰਾਂ ਹੀ ਕਾਫੀ ਨੇ। ਤੇ ਜਦੋਂ ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤਸਵੀਰਾਂ ਜਾਣਗੀਆਂ ਤੇ ਉੱਥੋਂ ਪਤਾ ਲੱਗੇਗਾ ਸਾਡੇ ਤਕਨੀਕ ਦਾ। ਤੇ ਇਸ ਤੋਂ ਇਲਾਵਾ ਜਿਹੜਾ ਪੁਰਾਤੱਤਵ ਵਿਭਾਗ ਹੈ, ਇਸ ਦੇ ਨਾਲ ਨਾਲ ਮੌਕੇ ਦੀ ਸਰਕਾਰ, ਪੰਜਾਬ 'ਚ ਪਹਿਲਾਂ ਬਹੁਤ ਲੰਮਾ ਸਮਾਂ ਅਕਾਲੀ ਸਰਕਾਰ ਵੀ ਰਹੀ ਹੈ ਤੇ ਕਾਂਗਰਸ ਸਰਕਾਰ ਵੀ। ਤੇ ਆਹ ਕਿਲ੍ਹੇ ਦਾ ਬਾਹਰ ਦਾ ਗੇਟ ਹੈ ਜਿਹੜਾ ਅੱਜ ਖੁੱਲ੍ਹਿਆ ਹੋਇਆ। ਇੱਥੇ ਪ੍ਰੋਗਰਾਮ ਫੰਕਸ਼ਨ ਸੀ, ਜਿਸ ਦੀ ਵਜ੍ਹਾ ਤੋਂ ਅੰਦਰ ਦਾ ਥੋੜ੍ਹਾ ਜਿਹਾ ਵਿਊ ਦਿਖਾਉਣਾ ਸੰਭਵ ਹੋਇਆ। ਇਹ ਨਾਭੇ ਦੇ ਕਿਲ੍ਹੇ ਦੀ ਹਾਲਤ ਹੈ, ਨਾਭੇ ਦੇ ਕਿਲ੍ਹੇ ਦੀ। ਤੇ ਇਹ ਸ਼ਾਇਦ ਆਖਰੀ ਸਾਹਾਂ ਤੇ ਵੇ। ਬਾਹਰਲੀਆਂ ਸਟੇਟਾਂ ਦੀਆਂ ਸਰਕਾਰਾਂ ਜਿਹੜੀਆਂ ਨੇ, ਉਹ ਆਪਣੇ ਪੁਰਾਤਨ ਵਿਰਸੇ ਨੂੰ, ਖਜ਼ਾਨੇ ਨੂੰ ਸੰਭਾਲਣ ਤੇ ਲੱਗੀਆਂ ਨੇ, ਆਪਣਾ ਖਜ਼ਾਨਾ ਭਰਨ ਲਈ। ਤੇ ਲੋਕ ਜਦੋਂ ਆਉਂਦੇ ਜਾਂਦੇ ਨੇ, ਪਿਆਰ ਸਤਿਕਾਰ ਵੱਧਦਾ, ਪਰ ਸਾਡੇ ਪੰਜਾਬ ਦੇ ਵਿੱਚ ਜਿਹੜੀ ਕਹਿ ਲਈਏ ਪੁਰਾਤਨ ਜਿਹੜੀਆਂ ਇਮਾਰਤਾਂ ਨੇ, ਉਹਨਾਂ ਦੀ ਹਾਲਤ ਬੜੀ ਭੈੜੀ ਹੈ। ਗੱਲਾਂ ਸਾਰੀਆਂ ਸਰਕਾਰਾਂ ਕਰਦੀਆਂ ਨੇ, ਕੰਮ ਕੋਈ ਨਹੀਂ ਕਰਦਾ। ਨਾਭੇ ਦੇ ਵਿੱਚ ਵੇਖੀਏ ਤਾਂ ਇਹ ਆਹ ਤੁਸੀਂ ਵੇਖੋ ਪੁਰਾਣੇ ਕਿਲ੍ਹਿਆਂ ਦੇ ਵਿੱਚ ਸ਼ਾਇਦ ਇਹ ਸੀਵਰੇਜ ਵਾਸਤੇ ਕੁਛ ਹੋ ਸਕਦਾ ਜਾਂ ਫਿਰ ਇਹ ਸੁਰੰਗ ਹੋ ਸਕਦੀ ਹੈ ਹੇਠਾਂ ਤੋਂ ਨਿਕਲਣ ਵਾਸਤੇ, ਕਿਉਂਕਿ ਸਾਨੂੰ ਇਸ ਦੇ ਬਾਰੇ ਸਹੀ ਜਾਣਕਾਰੀ ਨਹੀਂ ਹੈਗੀ। ਪਰ ਇਹ ਤੋੜ ਕੇ ਜੋ ਵੀ ਕੁਛ ਜਾਂ ਕਿਸੇ ਨੇ ਵੇਖਣ ਦਾ ਯਤਨ ਕਰਿਆ ਜਾਂ ਫਿਰ ਇੱਥੇ, ਕਿਉਂਕਿ ਸਾਰਾ ਸਮਾਨ ਤੋੜ ਤੋੜ ਕੇ ਸਾਰਾ ਚੋਰ ਲੈ ਗਏ ਨੇ ਇੱਥੋਂ, ਤੇ ਹੋਰ ਵੱਡੇ ਵੱਡੇ ਗਾਡਰ ਨੇ, ਬਹੁਤ ਹੀ ਬੇਸ਼ਕੀਮਤੀ ਖਜ਼ਾਨਾ ਸੀ। ਪਰ ਇਹਦੇ ਜ਼ਿੰਮੇਵਾਰ ਜਿਹੜੇ ਨੇ ਉਹ ਜਿਹੜਾ ਸਰਕਾਰ ਏ ਤੇ ਇਸ ਦੇ ਨਾਲ ਨਾਲ ਪ੍ਰਸ਼ਾਸਨ ਏ, ਜਿਹੜੇ ਧਿਆਨ ਹੀ ਨਹੀਂ ਦਿੰਦੇ, ਜੇ ਨਾ ਹੀ ਉਹਨਾਂ ਕੋਲ ਟਾਈਮ ਏ ਇੰਨਾ। ਤੇ ਹੁਣ ਵੀ ਇਹ ਠੀਕ ਹਾਲਤ ਹੋ ਸਕਦੀ ਤੇ ਲੋਕ ਇੱਥੇ ਘੁੰਮਣ ਫਿਰਨ ਆ ਸਕਦੇ ਨੇ। ਗੱਲ ਇਹ ਹੈ ਨੀਅਤ ਦੀ, ਨੀਅਤ ਕਿਹਦੀ ਹੈ ਤੇ ਕੋਈ ਨੀਤੀ ਇਹਦੇ ਵਾਸਤੇ ਬਣਾਈ ਗਈ ਹੈ ਤੇ ਆਪਾਂ ਵੇਖ ਸਕਦੇ ਹਾਂ। ਹਾਂ, ਜਿਸ ਤਰ੍ਹਾਂ ਹੁਣ ਮੌਜੂਦਾ ਸਮੇਂ ਦੀ ਸਰਕਾਰ ਹੈ, ਭਗਵੰਤ ਸਰਕਾਰ, ਤੇ ਇੱਥੋਂ ਨਾਭੇ ਤੋਂ ਵਿਧਾਇਕ ਨੇ ਦੇਵ ਮਾਨ, ਉਹ ਕਾਫੀ ਇੱਥੇ ਪ੍ਰੋਗਰਾਮ ਵੀ ਕਰਵਾਉਂਦੇ ਰਹਿੰਦੇ ਨੇ ਤੇ ਉਹਨਾਂ ਤੋਂ ਉਮੀਦ ਲੱਗਦੀ ਹੈ ਕਿ ਹੋ ਸਕਦਾ ਹੈ ਕਿ ਉਹ ਕੋਈ ਚਾਰਾਜੋਈ ਕਰਨ ਤੇ ਆਪਣੇ ਨਾਭੇ ਦੀ ਵਿਰਾਸਤ ਨੂੰ ਸੰਭਾਲਣ ਦਾ ਯਤਨ ਕਰਨ। ਇਹ ਹਾਲਤ ਵੇਖ ਸਕਦੇ ਹੋ ਤੁਸੀਂ, ਆਹ ਵੱਡੇ ਵੱਡੇ ਗਾਡਰ ਨੇ, ਸਾਰੇ ਉਤਰ ਚੁੱਕੇ ਨੇ ਤੇ ਆਹ ਕੋਈ ਪਿੱਛੇ ਆ ਪਤਾ ਨਹੀਂ ਕਿਵੇਂ ਕੋਈ ਰਹਿਮ ਕਰਕੇ ਛੱਡ ਗਿਆ। ਤੇ ਸਾਡੇ ਹਿਸਾਬ ਨਾਲ ਜਿਹੜੀ ਹੇਠਾਂ ਤੁਹਾਨੂੰ ਸੁਰੰਗ ਵਿਖਾਈ ਗਈ ਹੈ, ਇਹ ਸੁਰੰਗ ਵੀ ਸ਼ਾਇਦ ਇੱਧਰ ਹੀ ਇਸ਼ਾਰਾ ਕਰ ਰਹੀ ਹੈ ਕਿ ਕੋਈ ਨਸ਼ੇੜੀਆਂ ਨੇ ਜਾਂ ਚੋਰਾਂ ਨੇ ਇੱਧਰੋਂ ਤੋੜਿਆ। ਆਹ ਵੇਖ ਸਕਦੇ ਹੋ ਇੱਥੇ, ਇੱਥੋਂ ਪਤਾ ਨਹੀਂ ਕੀ ਲੱਭਣ ਦਾ ਯਤਨ ਕਰਦੇ ਨੇ। ਤੇ ਇਹ ਤਾਂ ਖੈਰ ਹੁਣ ਇਹ ਜਿਹੜੇ ਇਹਦੀ ਸਾਂਭ ਸੰਭਾਲ ਕਰਨ ਵਾਲੇ ਨੇ ਉਹੀ ਜਾਣਨ, ਪਰ ਇਹਦੇ ਹਾਲਾਤ ਵੇਖੋ ਤੇ ਬਾਕੀ ਆਹ ਵੇਖੋ, ਇਸ ਤਰ੍ਹਾਂ ਇਹ ਡਾਟਾਂ ਪੈਂਦੀਆਂ ਨੇ ਵਿੱਚ। ਅਸੀਂ ਸੀਮਿੰਟਾਂ ਵਾਲੀ ਇੱਟ ਵੀ ਕਹਿ ਦਿੰਦੇ ਹਾਂ ਤੇ ਨਾਨਕਸ਼ਾਹੀ ਇੱਟ ਵੀ ਕਹਿ ਦਈਦਾ। ਤੇ ਇਸ ਤਰ੍ਹਾਂ ਇਹ ਛੱਤਾਂ ਪੈਂਦੀਆਂ ਸਨ। ਆਹ ਹਾਲਤ ਹੈ ਜੀ ਅੰਦਰ ਦੀ ਹੋਰ, ਕਿਉਂਕਿ ਇੱਥੇ ਕੋਈ ਵੀ ਨਹੀਂ ਆਉਂਦਾ। ਜਿਹੜੀ ਜਗ੍ਹਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਕੋਈ ਵੀ ਨਹੀਂ ਪਹੁੰਚਦਾ ਹੈਗਾ। ਇਹ ਨਾਭੇ ਦਾ ਕਿਲ੍ਹਾ ਹੈ। ਮਹਾਰਾਜਾ ਹੀਰਾ ਸਿੰਘ, ਮਹਾਰਾਜਾ ਰਿਪੁਦਮਨ ਸਿੰਘ, ਨਾਭਾ ਰਿਆਸਤ ਦੇ ਆਖਰੀ ਕਹਿ ਲਈਏ ਰਾਜਾ, ਤੇ ਉਹਨਾਂ ਨੂੰ ਜਿਵੇਂ ਗ੍ਰਿਫਤਾਰ ਕੀਤਾ ਗਿਆ ਸੀ ਧੋਖੇ ਨਾਲ ਅੰਗਰੇਜ਼ਾਂ ਵੱਲੋਂ, ਤੇ ਜੈਤੋ ਦਾ ਮੋਰਚਾ ਲੱਗਿਆ ਸੀ। ਤੇ ਆਹ ਤੁਸੀਂ ਵੇਖ ਸਕਦੇ ਹੋ, ਆਹ ਰਸਤਾ ਉੱਪਰ ਨੂੰ ਜਾ ਰਿਹਾ, ਆਹ ਹੇਠਾਂ ਜਾ ਰਿਹਾ। ਹੁਣ ਇੱਥੇ ਵੀ ਨਹੀਂ ਪਤਾ ਵੀ ਅੰਦਰ ਥੱਲੇ ਕੀ ਹੋ ਸਕਦਾ।
ਏਸੀ ਰੂਮ ਹੈ।
ਆਹ ਏਸੀ ਰੂਮ ਲੱਗ ਰਿਹਾ ਮਹਾਰਾਜੇ ਦਾ। ਉਹ ਕਿੱਧਰ ਥੱਲੇ ਯਾਰ, ਪਾਗਲਾ ਡੇਗ ਦੇਣ ਲੱਗਾ। ਇਹ ਇੱਕ ਹੋਰ ਗੁਫਾ ਨੁਮਾ ਕਮਰਾ ਹੈ, ਸ਼ਾਇਦ ਇਹ ਲੁਕਣਗਾਹ ਹੋ ਸਕਦੀ ਹੈ। ਤੇ ਇੱਧਰ ਜਿੱਧਰ ਕੈਮਰੇ
ਖੂਹ ਹੈ ਨਾ।
ਹਾਂ, ਇਹ ਪਾਣੀ ਵਾਲਾ ਖੂਹ ਹੈ। ਬਹੁਤ ਹੀ ਠੰਡੀ ਹਵਾ ਆ ਰਹੀ ਹੈ ਇਸ ਦੇ ਵਿੱਚੋਂ ਤੇ ਇਹ ਉੱਪਰ ਵੀ ਜਾਂਦਾ ਹੈ। ਤੇ ਅਸੀਂ ਮਾਫੀ ਚਾਹਾਂਗੇ, ਇਹੀ ਏਸੀ ਰੂਮ ਹੈ ਮਹਾਰਾਜੇ ਦਾ। ਇਹ ਗਾਗਰਾਂ ਕਿਵੇਂ ਨੇ, ਥੱਲਿਓਂ ਟੋਏ ਪੱਟੇ ਗਏ ਨੇ। ਉਮੀਦ ਹੈ ਕੋਈ ਇੱਥੇ ਲੱਭਿਆ ਗਿਆ, ਕੁਛ ਖੋਦਿਆ ਜਾਂਦਾ ਇੱਥੇ ਰਾਤ ਦੇ ਹਨੇਰੇ 'ਚ। ਇਹ ਨਾਭੇ ਦਾ ਦੱਸ ਦਈਏ ਕਿਲ੍ਹਾ ਹੈ, ਪੁਰਾਣੀਆਂ ਕਚਹਿਰੀਆਂ ਅੰਦਰ ਇਸ ਦੇ ਬਹੁਤ ਕੁਛ ਹੈ। ਤੇ ਇੱਕ ਵਾਰੀ ਫੇਰ ਇਹੀ ਕਹਾਂਗੇ ਕਿ ਜੇਕਰ ਸਰਕਾਰ ਇੱਧਰ ਸਵੱਲੀ ਨਜ਼ਰ ਮਾਰੇ, ਬਹੁਤ ਕੁਛ ਇੱਥੋਂ ਲੱਭਿਆ ਜਾ ਸਕਦਾ ਹੈ। ਪਰ ਇਸ ਟਾਈਮ ਜਿਵੇਂ ਵਿਚਾਰਾ ਆਪਣੀ ਹੋਣੀ ਤੇ ਰੋ ਰਿਹਾ, ਜੋ ਹਾਲਤ ਹੈ, ਜਦੋਂ ਕਿ ਇੱਥੇ ਸਟੀਲ ਦੇ ਵੱਡੇ ਵੱਡੇ ਗਾਡਰ ਪਾ ਕੇ ਇਹਨਾਂ ਇਮਾਰਤਾਂ ਨੂੰ ਦੁਬਾਰੇ ਮੁੜ ਸੁਰਜੀਤ ਕੀਤਾ ਜਾ ਸਕਦਾ ਹੈ, ਕੋਈ ਖਾਸ ਗੱਲ ਨਹੀਂ ਸਰਕਾਰਾਂ ਵਾਸਤੇ। ਤੇ ਆਹ ਵੇਖੋ ਪਿੱਪਲਾਂ ਦੀਆਂ ਜੜ੍ਹਾਂ, ਕੀ ਕੁਛ ਹੋ ਰਿਹਾ।
ਆਹ ਇੱਕ ਇੱਧਰ ਖੂਹ ਹੈ ਜੀ ਹੋਰ, ਜਿਸ ਤਰ੍ਹਾਂ ਇਹਨਾਂ ਨੂੰ ਕਿਲੇ ਨੂੰ ਠੰਡਾ ਰੱਖਣ ਦਾ ਇੰਤਜ਼ਾਮ ਹੈ। ਇੱਥੋਂ ਹੀ ਅੰਦਰੋਂ ਪਾਣੀ ਭਰ ਲਿਆਂਦਾ ਸੀ ਤੇ ਆਹ ਕੰਧਾਂ ਉੱਪਰ ਦੇਖੋ ਹਾਲਾਤ ਕਿਲੇ ਦੇ। ਅੱਜ ਜੇ ਕੋਈ ਇਹਨੂੰ ਵਿਦੇਸ਼ਾਂ ਦੇ ਖਾਸ ਕਰਕੇ ਲੋਕ, ਖਾਸ ਕਰਕੇ ਅੰਗਰੇਜ਼ ਕੌਮ ਜਦੋਂ ਉਹ ਵੇਖੇਗੀ, ਉਹ ਜ਼ਰੂਰ ਸੋਚਣਗੇ ਵੀ ਪੰਜਾਬੀ ਜਾਂ ਪੰਜਾਬ ਵਾਲੇ ਗੱਲਾਂ ਬਹੁਤ ਕਰਦੇ ਨੇ, ਪਰ ਇਹ ਕਿੰਨੇ ਕੁ ਸੁਹਿਰਦ ਨੇ ਆਪਣੇ ਵਿਰਸੇ ਨੂੰ ਸੰਭਾਲਣ ਵਾਸਤੇ। ਉਹ ਆਹ ਤਸਵੀਰਾਂ ਹੀ ਕਾਫੀ ਨੇ। ਤੇ ਜਦੋਂ ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤਸਵੀਰਾਂ ਜਾਣਗੀਆਂ ਤੇ ਉੱਥੋਂ ਪਤਾ ਲੱਗੇਗਾ ਸਾਡੇ ਤਕਨੀਕ ਦਾ। ਤੇ ਇਸ ਤੋਂ ਇਲਾਵਾ ਜਿਹੜਾ ਪੁਰਾਤੱਤਵ ਵਿਭਾਗ ਹੈ, ਇਸ ਦੇ ਨਾਲ ਨਾਲ ਮੌਕੇ ਦੀ ਸਰਕਾਰ, ਪੰਜਾਬ 'ਚ ਪਹਿਲਾਂ ਬਹੁਤ ਲੰਮਾ ਸਮਾਂ ਅਕਾਲੀ ਸਰਕਾਰ ਵੀ ਰਹੀ ਹੈ ਤੇ ਕਾਂਗਰਸ ਸਰਕਾਰ ਵੀ। ਤੇ ਆਹ ਕਿਲੇ ਦਾ ਬਾਹਰ ਦਾ ਗੇਟ ਹੈ ਜਿਹੜਾ ਅੱਜ ਖੁੱਲ੍ਹਿਆ ਹੋਇਆ। ਇੱਥੇ ਪ੍ਰੋਗਰਾਮ ਫੰਕਸ਼ਨ ਸੀ, ਜਿਸ ਦੀ ਵਜ੍ਹਾ ਤੋਂ ਅੰਦਰ ਦਾ ਥੋੜ੍ਹਾ ਜਿਹਾ ਵਿਊ ਦਿਖਾਉਣਾ ਸੰਭਵ ਹੋਇਆ।